ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਸਾਥੀਓ, ਇਸ ਵੇਲੇ ਦੀ ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ, UK ਦੇ ਬਰਮਿੰਘਮ ਤੋਂ ਇੱਕ ਦਰਦਨਾਕ ਖਬਰ ਸਾਹਮਣੇ ਆਈ ਹੈ, ਜਿੱਥੇ ਪੰਜਾਬੀ ਨੌਜਵਾਨ ਦੀ ਅਚਾਨਕ ਮੌਤ ਹੋ ਗਈ ਹੈ। ਮ੍ਰਿਤਕ ਦੀ ਪਹਿਚਾਣ ਦਿੜਬਾ ਦੇ ਪਿੰਡ ਦਿਆਲਗੜ੍ਹ ਜੇਜੀਆਂ ਦੇ ਰਹਿਣ ਵਾਲੇ ਸਿਮਰਨਜੀਤ ਸਿੰਘ ਚੇਚੀ ਵਜੋਂ ਹੋਈ ਹੈ। ਸਿਮਰਨਜੀਤ ਸਿੰਘ ਜੇਜੀ ਵਜੋਂ ਹੋਈ ਹੈ। ਸਿਮਰਨਜੀਤ ਸਿੰਘ ਪਿਛਲੇ ਕਰੀਬ 10 ਸਾਲਾਂ ਤੋਂ UK ਦੇ ਬਰਮਿੰਘਮ ਵਿੱਚ ਰਹਿ ਰਿਹਾ ਸੀ। ਕੇਵਲ ਇੱਕ ਮਹੀਨਾ ਪਹਿਲਾਂ ਹੀ ਉਹ ਪੰਜਾਬ ਛੁੱਟੀ ਕੱਟ ਕੇ ਗਿਆ ਸੀ ਅਤੇ 12 ਜਨਵਰੀ ਨੂੰ ਵਾਪਸ UK ਪਰਤਿਆ, ਪਰ ਪਰਿਵਾਰ ਨੂੰ ਕੀ ਪਤਾ ਸੀ ਕਿ ਇਹ ਉਹਨਾਂ ਨਾਲ ਉਸ ਦੀ ਆਖਰੀ ਮੁਲਾਕਾਤ ਸੀ। ਪਰਿਵਾਰਕ ਮੈਂਬਰ ਅਨੁਸਾਰ ਇਸ ਵਾਰ ਸਿਮਰਨਜੀਤ ਨਾਲ ਉਸ ਦੇ ਵਿਆਹ ਨੂੰ ਲੈ ਕੇ ਵੀ ਗੱਲਬਾਤ ਹੋਈ ਸੀ। ਉਸਨੇ ਕਿਹਾ ਸੀ ਕਿ ਅਗਲੀ ਵਾਰ ਆਉਂਦੇ ਹੀ ਵਿਆਹ ਕਰਵਾ ਲਵੇਗਾ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸਿਮਰਨਜੀਤ ਸਿੰਘ ਪਰਿਵਾਰ ਦਾ ਇਕਲੌਤਾ ਪੁੱਤਰ ਸੀ। ਉਸ ਦੀ ਮੌਤ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਅਤੇ ਪੂਰਾ ਦਿੜਬਾ ਇਲਾਕਾ ਸੋਗ ਦੀ ਲਹਿਰ ਵਿੱਚ ਹੈ। ਮੌਤ ਦਾ ਕਾਰਨ ਸਾਇਲੈਂਟ ਅਟੈਕ ਦੱਸਿਆ ਜਾ ਰਿਹਾ ਹੈ। ਸਿਮਰਨਜੀਤ ਸਿੰਘ ਦੇ ਜਿਹੜੇ ਗੁਆਂਢੀ ਆ, ਉਹਨਾਂ ਦਾ ਕਹਿਣਾ ਹੈ ਕਿ ਬਹੁਤ ਸਾਦਾ ਤੇ ਮਿਹਨਤੀ ਮੁੰਡਾ ਸੀ। ਪਰਿਵਾਰ ਅੱਗੇ ਗੁਹਾਰ ਲਗਾਈ ਹੈ, ਉਹਨਾਂ ਦੇ ਪਰਿਵਾਰ ਨੇ ਜਿਹੜੀ ਸਰਕਾਰ ਅੱਗੇ ਗੁਹਾਰ ਲਗਾਈ ਹੈ ਕਿ ਉਸ ਦੀ ਮ੍ਰਿਤਕ ਦੇਹ ਜਿਹੜੀ ਹੈ ਉਹ ਜਲਦੀ ਹੀ ਜਲਦੀ ਪੰਜਾਬ ਲਿਆਂਦੀ ਜਾਵੇ। ਉਹਨਾਂ ਦੇ ਰਿਸ਼ਤੇਦਾਰ ਰਾਮ ਸਿੰਘ ਸਿੱਧੂ, ਉਹਨਾਂ ਦਾ ਕਹਿਣਾ ਹੈ ਕਿ ਇਕਲੌਤੇ ਪੁੱਤਰ ਦੀ ਲਾਸ਼ ਲਈ ਮਾਪੇ ਦਰ-ਦਰ ਭਟਕ ਰਹੇ ਹਨ। ਸਰਕਾਰ ਨੂੰ ਤੁਰੰਤ ਮਦਦ ਕਰਨੀ ਚਾਹੀਦੀ ਹੈ, ਇਹ ਉਹਨਾਂ ਨੇ ਮੰਗ ਰੱਖੀ ਹੈ। ਪਰ ਸਾਥੀਓ, ਤਸਵੀਰ ਦੇਖਦੇ ਹਾਂ ਔਰ ਮਨ ਆਪਣਾ ਵੀ ਜਿਹੜਾ ਆ ਉਹ ਵੀ ਵਲੂੰਧਰਿਆ ਜਾਂਦਾ ਹੈ। ਹਿਰਦੇ ਨੂੰ ਸੱਟ ਵੱਜਦੀ ਹੈ ਕਿ ਪੁੱਤਰ ਜਿਹੜਾ ਆ ਮਾਪੇ ਨੂੰ ਮਿਲ ਕੇ ਗਿਆ ਔਰ ਮਾਪੇ ਦੇ ਦਿਲ ਵਿੱਚ ਪਤਾ ਨਹੀਂ ਕਿੰਨੇ ਸੁਪਨੇ ਹੋਣੇ ਆਪਣੇ ਪੁੱਤ ਨੂੰ ਲੈ ਕੇ, ਤੇ ਇਸ ਤੇ ਤਰੀਕੇ ਜਦੋਂ ਅਚਾਨਕ ਪੁੱਤ ਦੀ ਮੌਤ ਦੀ ਖਬਰ ਸਾਹਮਣੇ ਆਉਂਦੀ ਹੈ ਤਾਂ ਮਾਪਿਓ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਔਰ ਸੰਸਾਰ ਜਿਹੜਾ ਸੁੰਨਾ ਸੁੰਨਾ ਜਾਪਦਾ ਹੈ। ਪਰ ਹੁਣ ਪਰਿਵਾਰ ਦੀ ਮੰਗ ਹੈ ਕਿ ਸਰਕਾਰ ਤੁਰੰਤ ਦਖਲ ਦੇ ਕੇ ਸਿਮਰਨਜੀਤ ਸਿੰਘ ਦੀ ਮ੍ਰਿਤਕ ਦੇਹ ਪੰਜਾਬ ਲਿਆਉਣ ਵਿੱਚ ਮਦਦ ਕਰੇ, ਤਾਂ ਜੋ ਇਕਲੌਤੇ ਪੁੱਤਰ ਨੂੰ ਪਰਿਵਾਰ ਜਿਹੜਾ ਆ ਆਖਰੀ ਵਾਰ ਦੇਖ ਸਕੇ ਤੇ ਵਿਦਾਈ ਦੇ ਸਕੇ। ਦਿਖਾਣੇ ਮੌਕੇ ਦੀਆਂ ਭਾਵੁਕ ਤਸਵੀਰਾਂ।
ਮੇਰਾ ਨਾਮ ਜੀ ਸਤਵੀਰ ਸਿੰਘ ਜੇਜੀ।
ਸਤਵੀਰ ਜੀ, ਇਹ ਜਿਹੜੇ ਨੌਜਵਾਨ ਦੀ ਮੌਤ ਹੋਈ ਹੈ, ਕਿਸ ਤਰ੍ਹਾਂ ਹੋਈ ਹੈ ਜੀ? ਕਿਸ ਤਰ੍ਹਾਂ ਹੋਇਆ ਸਾਰਾ ਘਟਨਾ?
ਇਹ ਜੀ ਨੌਜਵਾਨ ਮੇਰੇ ਪਿੰਡ ਤੋਂ, ਦਿਆਲਗੜ੍ਹ ਜੇਜੀਆਂ ਤੋਂ, ਮੇਰੇ ਘਰਾਂ ਚੋਂ ਭਤੀਜਾ ਲੱਗਦਾ ਸੀਗਾ ਜੀ। ਤੇ 10 ਕੁ ਸਾਲ ਪਹਿਲਾਂ ਇਹ ਮਤਲਬ ਇੰਗਲੈਂਡ ਗਿਆ ਸੀਗਾ ਬੱਚਾ ਆਪਦੀ ਉੱਚ ਵਿੱਦਿਆ ਲਈ ਤੇ ਆਪਦੇ ਅੱਗੇ ਬੈਸਟ ਫਿਊਚਰ ਲਈ। ਤੇ ਬਹੁਤ ਬੇਟੇ ਨੇ ਉੱਥੇ ਸੰਘਰਸ਼ ਕੀਤਾ, ਆਪਦੇ ਆਪ ਨੂੰ ਸਟੇਬਲ ਕੀਤਾ। ਤੇ ਹੁਣ ਪਿੱਛੇ ਜੇ ਬੇਟਾ ਇੱਥੇ ਆਇਆ ਵੀ ਸੀਗਾ, ਮਤਲਬ ਡੇਢ ਮਹੀਨਾ ਲਾ ਕੇ ਗਿਆ ਇੱਥੇ। ਇਹ ਪਰਿਵਾਰ ਸਾਡਾ ਬਿਜ਼ਨਸ ਦੇ ਵਿੱਚ ਇਹਨਾਂ ਦਾ ਹੋਣ ਕਰਕੇ ਤੇ ਇਹ ਪਰਿਵਾਰ ਦਿੜਬੇ ਵਿਖੇ ਰਹਿੰਦਾ ਤੇ ਹੁਣ ਆਪਾਂ ਦਿੜਬੇ ਖੜੇ ਹਾਂ, ਹਨਾ। ਤੇ ਇਹ ਬੇਟਾ ਡੇਢ ਕੁ ਮਹੀਨਾ, ਮਤਲਬ 28 ਜਨਵਰੀ ਨੂੰ ਇਹਨੇ ਵਾਪਸ ਜਾਣਾ ਸੀ, ਪਰ ਉੱਥੋਂ ਮਤਲਬ ਕੰਪਨੀ ਜਿਹੜੀ 'ਚ ਕੰਮ ਕਰਦਾ ਸੀ ਉਹਦੀ ਕਾਲ ਆਉਣ ਕਰਕੇ ਉਹਨਾਂ ਨੇ ਪਹਿਲਾਂ ਕਾਲ ਕਰ ਲਈ ਤੇ 12 ਜਨਵਰੀ ਨੂੰ ਬੇਟਾ ਇੱਥੋਂ ਵਾਪਸ ਗਿਆ ਸੀ।
ਦਿੜਬਾ ਤੋਂ ਵਾਪਸ ਗਏ ਨੇ ਜੀ?
ਹਾਂਜੀ, ਦਿੜਬਾ ਤੋਂ। ਉਰੇ ਡੇਢ ਮਹੀਨਾ ਮਤਲਬ ਦਿਆਲਗੜ੍ਹ ਜੇਜੀਆਂ ਆਪਦੇ ਪਿੰਡ ਵੀ, ਦਿੜਬੇ ਵੀ, ਬਾਕੀ ਜਿੱਥੇ ਵੀ ਕਿਸੇ ਰਿਸ਼ਤੇ, ਜਿਵੇਂ ਵੀ ਬੱਚੇ ਮਤਲਬ ਜੋ ਵੀ ਵੋਕੇਸ਼ਨਸ ਹੁੰਦੀਆਂ ਨੇ ਜਿਵੇਂ ਉਹ ਕਰਦੇ ਆ, ਮਤਲਬ ਹਜ਼ੂਰ ਸਾਹਿਬ ਵੀ ਮੱਥਾ ਟੇਕ ਕੇ ਆਏ ਬੱਚੇ। ਤੇ ਮਤਲਬ ਬੜਾ ਖੁਸ਼ੀ ਖੁਸ਼ੀ ਅਸੀਂ ਤਾਂ ਸੋਚਦੇ ਸੀ ਇਸ ਵਾਰ ਵੀ ਚਲੋ ਬਹੁਤ ਰਿਸ਼ਤੇ ਜਦੋਂ ਬੱਚੇ ਵਿਆਹੁਣ ਜੋਗੇ ਹੋ ਜਾਂਦੇ ਆ ਜੀ ਤੇ ਸੈੱਟ ਹੋ ਜਾਂਦੇ ਆ, ਸਟੇਬਲ ਹੋ ਜਾਂਦੇ ਆ, ਤੇ ਫਿਰ ਆਪਾਂ ਉਹਨਾਂ ਦੇ ਵਿਆਹ ਕਰਨ ਲਈ ਸੋਚਦੇ ਆ। ਪਰਿਵਾਰ ਇਸ ਵਾਰ ਚਲੋ ਬਹੁਤ ਰਿਸ਼ਤੇ ਆਏ ਹੋਏ ਸੀ ਤੇ ਪਰ ਉਹ ਕਹਿੰਦਾ ਵੀ ਕੋਈ ਨਹੀਂ, ਚਲੋ ਮੈਂ ਹੁਣ ਪੂਰੀ ਤਰ੍ਹਾਂ ਸੈੱਟ ਹੋ ਗਿਆ, ਚਲੋ ਥੋੜ੍ਹਾ ਬਹੁਤਾ ਜਿਹਾ ਹੈਗਾ, ਮੈਂ ਉਹ ਵੀ ਸਾਲ 6 ਮਹੀਨੇ ਵਿੱਚ ਕਰਕੇ ਤੁਸੀਂ ਅਗਲੇ ਸਾਲ ਤੇ ਪਾ ਲਓ। ਤੇ ਕਿਤੇ ਤਾਂ ਜੀ ਦੇਖੋ ਵਿਆਹ ਦਾ ਸੋਚਿਆ ਸੀ, ਕਿਤੇ ਇਹੋ ਜਿਹੀ ਨਿਊਜ਼ ਆ ਗਈ। ਤੇ ਹੁਣ ਤੱਕ ਜਿੰਨਾ ਪਤਾ ਲੱਗਿਆ ਵੀ ਉਸ ਦਿਨ ਸੈਟਰਡੇ ਸੀਗਾ ਜੀ। ਸੈਟਰਡੇ ਨੂੰ ਇਹ ਅਕਸਰ ਮਤਲਬ ਰੈਸਟ ਕਰਦਾ ਹੁੰਦਾ ਸੀਗਾ ਜੀ, ਤੇ ਮਤਲਬ ਇਹ ਨਹੀਂ ਸੀਗਾ ਕੋਈ ਜ਼ਿਆਦਾ ਵੀ ਘੁੰਮਣ ਫਿਰਨ ਜਾਂ ਇੱਧਰ ਉੱਧਰ ਜਾਣ ਦੀ ਬਜਾਏ ਰੈਸਟ ਕਰਨਾ ਪਸੰਦ ਕਰਦਾ ਸੀ। ਜਦੋਂ ਆਨਲਾਈਨ ਨਾ ਹੋਇਆ ਬੱਚਾ ਤਾਂ ਪਰਿਵਾਰ ਨੇ ਸੋਚਿਆ ਵੀ ਸ਼ਾਇਦ ਸੌਂ ਗਿਆ ਹੋਣਾ, ਕਿਉਂਕਿ ਉੱਥੋਂ ਦੇ ਮਤਲਬ ਇੱਥੋਂ ਦੇ 4 ਵਜੇ ਸੀ ਤੇ ਉੱਥੋਂ ਦੇ 11 ਵਜੇ ਸੀ। ਜਦੋਂ ਲਾਸਟ ਟਾਈਮ ਪਰਿਵਾਰ ਨੇ ਉਹ ਜਦੋਂ ਮਤਲਬ ਆਨਲਾਈਨ ਉਹਨੂੰ ਵੇਖਿਆ, ਫਿਰ ਨੈਚੁਰਲੀ ਹੈ ਕਿ ਪਰਿਵਾਰ ਥੋੜ੍ਹੀ ਬਹੁਤੀ ਬੇਚੈਨੀ ਤਾਂ ਹੁੰਦੀ ਹੈ, ਹੈ ਨਾ। ਤੇ ਪਰਿਵਾਰ ਨੇ ਕਾਲਾਂ ਕੀਤੀਆਂ ਤੇ ਮੈਸੇਜ ਕਰਨ ਦੀ ਕੋਸ਼ਿਸ਼ ਕੀਤੀ, ਉਹ ਰਿਪਲਾਈ ਤਾਂ ਤਾਂ ਕਰੇ ਜੇ ਉਹ ਹੋਵੇ। ਤੇ ਫਿਰ ਪਰਿਵਾਰ ਦੀ ਬੇਚੈਨੀ ਵੱਧਦੀ ਗਈ, ਸਾਰੀ ਰਾਤ ਕਾਲਸ ਵਗੈਰਾ ਕਰਦੇ ਰਹੇ। ਤੇ ਵੀਰ ਜੀ ਹੋਰੀਂ, ਜਸਵੀਰ ਹੋਰੀਂ ਸਾਡੇ ਭਾਬੀ ਜੀ ਨੂੰ ਹੌਸਲਾ ਵੀ ਦਿੰਦੇ ਰਹੇ ਵੀ ਕੋਈ ਗੱਲ ਨਹੀਂ, ਚਲੋ ਬੱਚਾ ਸੌਂ ਗਿਆ ਹੋਣਾ, ਤੇ ਇਹੀ ਹੁੰਦਾ ਆਪਾਂ ਨੂੰ, ਹੈ ਨਾ। ਤੇ ਆਪਾਂ ਅੱਛਾ ਹੀ ਸੋਚਦੇ ਹਾਂ ਵੀ ਚਲੋ ਕੋਈ ਨਾ ਹੋਵੇ, ਪਰ ਮਨ ਤਾਂ ਘਬਰਾਉਂਦਾ ਹੈ, ਨਾ। ਤੇ ਫਿਰ ਇਹਨਾਂ ਦਾ ਮਤਲਬ ਇੱਕ ਹੋਰ ਰਿਲੇਟਿਵ ਜੋ ਇਹ ਲੜਕਾ ਇੰਗਲੈਂਡ ਬਰਮਿੰਘਮ ਰਹਿੰਦਾ ਸੀ, ਤੇ ਜੋ ਲੜਕਾ ਥੋੜ੍ਹੀ ਉਹ ਦੂਸਰੇ ਸ਼ਹਿਰ ਰਹਿੰਦਾ ਸੀ ਥੋੜ੍ਹੀ ਦੂਰੀ ਤੇ, ਉਹਨੂੰ ਕਾਲ ਕੀਤੀ ਤੇ ਉਹ ਜਦੋਂ ਆਇਆ ਉਹਨੇ ਵੀ ਬੈਲਾਂ ਬੁੱਲਾਂ ਵਟਐਵਰ ਜੋ ਦਰਵਾਜ਼ਾ ਖੜਕਾਇਆ, ਹੈ ਨਾ, ਸਾਰਾ। ਜਦੋਂ ਅੰਦਰੋਂ ਨਾ ਖੁੱਲ੍ਹਿਆ ਤੇ ਉਸ ਲੜਕੇ ਨੇ ਫਿਰ ਦੁਬਾਰਾ ਇੱਥੇ ਇੰਡੀਆ ਬਾਈ ਜਸਵੀਰ ਨੂੰ, ਮਤਲਬ ਸਿਮਰਨਜੀਤ ਦੇ ਡੈਡ ਨੂੰ ਫੋਨ ਕੀਤਾ ਵੀ ਅੰਕਲ ਵੀ ਕੋਈ ਅੰਦਰੋਂ ਰਿਪਲਾਈ ਨਹੀਂ ਆ ਰਿਹਾ ਤੇ ਕੰਮ ਮੈਨੂੰ ਖਰਾਬ ਲੱਗਦਾ, ਬਟ ਤੁਸੀਂ ਘਬਰਾਇਓ ਨਾ, ਤੇ ਵੀ ਕੀ ਮੈਂ ਪੁਲਿਸ ਨੂੰ ਕਾਲ ਕਰ ਲਾਂ? ਤੇ ਫਿਰ ਜਸਵੀਰ ਬਾਈ ਜੀ ਨੇ ਕਿਹਾ ਵੀ ਹਾਂਜੀ, ਹੁਣ ਫਿਰ ਕਾਲ ਪੁਲਿਸ ਨੂੰ ਤਾਂ ਕਾਲ ਕਰੋ, ਅਲਟੀਮੇਟ ਆਪਾਂ ਦੇਖਣਾ ਤਾਂ ਹੈ ਹੀ ਕਿ ਬੱਚਾ ਕਿੱਥੇ ਹੈ। ਤੇ ਜਦੋਂ ਫਿਰ ਇੰਗਲੈਂਡ ਦੀ ਪੁਲਿਸ, ਮਤਲਬ ਉੱਥੇ ਤਾਂ ਹੈਗਾ ਹੀ ਹੈ ਕਿ ਮਤਲਬ ਔਨ the time ਪਹੁੰਚ ਜਾਂਦੇ ਆ, ਹੈ ਨਾ। ਤੇ ਉਹਨੇ ਆਏ, ਇਹਨਾਂ ਨੇ ਰਲ ਮਿਲ ਕੇ ਦਰਵਾਜ਼ਾ ਖੋਲ੍ਹਿਆ ਤੇ ਉਹ ਹੈ ਨਹੀਂ ਸੀ ਵਿਚਾਰਾ ਉਹ ਮਤਲਬ ਇਸ ਦੁਨੀਆ ਤੋਂ।
ਇਹ ਕਿੰਨੇ ਭੈਣ ਭਾਈ ਕਿੰਨੇ ਸੀ ਜੀ?
ਇੱਕ ਮਾਪਿਆਂ ਦਾ ਇਕਲੌਤਾ ਬੇਟਾ ਸੀਗਾ ਜੀ, ਕੋਈ ਸਿਸਟਰ ਵੀ ਨਹੀਂ ਹੈ, ਇਕੱਲਾ ਹੀ ਸੀਗਾ। ਬੜੇ ਚਾਵਾਂ ਲਾਡਾਂ ਨਾਲ, ਬੜਾ ਸੰਪੰਨ ਪਰਿਵਾਰ ਹੈ ਜੀ ਸਾਡੇ ਪਿੰਡ ਦਾ, ਬੜਾ ਡੀਸੈਂਟ ਫੈਮਿਲੀ ਹੈ। ਦਾਦਿਆਂ ਪੜਦਾਦਿਆਂ ਤੋਂ ਇਹਨਾਂ ਨੇ ਕਦੇ ਵੀ ਕਿਸੇ ਨੂੰ ਕੋਈ ਝਗੜਾ ਜਾਂ ਮੰਦਾ ਸ਼ਬਦ ਬੋਲਣ ਤਾਂ ਬਹੁਤ ਦੂਰ ਦੀ ਗੱਲ ਹੈ, ਕਦੇ ਕਿਸੇ ਨਾਲ ਉੱਚੀ ਆਵਾਜ਼ 'ਚ ਗੱਲ ਵੀ ਨਹੀਂ ਕੀਤੀ। ਤੇ ਮਤਲਬ ਪੰਚਾਇਤ ਦੇ ਵਿੱਚ 15 ਸਾਲ ਜਸਵੀਰ ਵੀਰ ਜੀ ਰਹੇ ਨੇ, ਕੋਆਪਰੇਟਿਵ ਸੁਸਾਇਟੀ ਦੇ ਪ੍ਰਧਾਨ ਰਹੇ ਨੇ ਤੇ ਪੋਲੀਟੀਕਲੀ ਬਹੁਤ ਉੱਚਾ ਰੁਤਬਾ ਰਿਹਾ ਹੈ। ਇਹਦੇ ਬਾਵਜੂਦ ਵੀ ਇੱਕ ਡਾਟ ਜਿੰਨਾ ਵੀ ਇਹਨਾਂ ਤੇ ਦਾਗ ਨਹੀਂ ਹੈ। ਪਤਾ ਨਹੀਂ ਅਸੀਂ ਸਾਰੇ ਹੁਣ ਨਗਰ ਦਿਆਲਗੜ੍ਹ ਵੀ, ਇੱਥੇ ਦਿੜਬੇ 'ਚ ਬਿਜ਼ਨਸ ਸੀ, ਇੱਥੇ ਦਿੜਬੇ ਘਰ ਵੀ ਬਣਾਇਆ। ਮਤਲਬ ਇਹ ਦੋਨੋਂ ਨਗਰ ਇਲਾਕਾ ਜਿਹਨੂੰ ਜਿਹਨੂੰ ਜਿਵੇਂ ਜਿਵੇਂ ਪਤਾ ਲੱਗ ਰਿਹਾ, ਹਰ ਇੱਕ ਸੁੰਨ ਹੋ ਜਾ ਰਿਹਾ ਵੀ ਇੱਕ ਇਹੋ ਜਿਹੇ ਪਰਿਵਾਰ ਨਾਲ ਘਟਨਾ ਤਾਂ ਕਿਸੇ ਨਾਲ ਵੀ ਨਹੀਂ ਇਹੋ ਜਿਹੀ ਹੋਣੀ ਚਾਹੀਦੀ, ਬਟ ਇੱਕ ਜਿਹੜਾ ਦੇਵਤਾ ਰੂਪੀ ਪਰਿਵਾਰ ਹੋਵੇ, ਜਦੋਂ ਉੱਥੇ ਇਹ ਚੀਜ਼ ਹੋ ਜਾਂਦੀ ਹੈ ਨਾ ਜੀ, ਤੇ ਫਿਰ ਮਤਲਬ ਬਹੁਤ ਅਸਹਿਜ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ, ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੋਂ?
ਪੰਜਾਬ ਸਰਕਾਰ ਤੋਂ ਸਪੈਸ਼ਲੀ, ਕਿਉਂਕਿ ਆਪਣਾ ਹੱਕ ਸਭ ਤੋਂ ਜ਼ਿਆਦਾ ਚੀਮਾ ਸਾਹਿਬ ਤੇ ਹੈ ਨਾ ਜੀ, ਉਹ ਲੋਕਲ ਵੀ ਨੇ, ਆਪਣੇ ਮੰਤਰੀ ਵੀ ਨੇ, ਚਲੋ ਤੇ ਉਹਨਾਂ ਨੂੰ ਅਪਰੋਚ ਵੀ ਕੀਤਾ। ਕੱਲ੍ਹ ਸਾਡੇ ਮੈਡਮ ਸਾਡੇ ਪਿੰਡ ਤੋਂ ਚੇਅਰਪਰਸਨ ਨੇ ਇੱਥੇ ਮਾਰਕੀਟ ਕਮੇਟੀ ਦੇ, ਉਹਨਾਂ ਨੇ ਅਪਰੋਚ ਕੀਤਾ, ਲੱਗੇ ਹੋਏ ਨੇ, ਚੀਮਾ ਸਾਹਿਬ ਵੀ ਲੱਗੇ ਹੋਏ ਨੇ। ਹੁਣ ਇਹੀ ਹੈ ਜੀ ਕਿ ਦੇਖੋ ਬੱਚਾ ਤਾਂ ਚਲਾ ਗਿਆ, ਪਰ ਇਹ ਹੈ ਕਿ ਇਕਲੌਤਾ ਬੱਚਾ ਸੀਗਾ। ਤੇ ਕਾਰਨ ਜੀ ਹੁਣ ਤੱਕ ਜੋ ਪਤਾ ਲੱਗਿਆ ਉਹ ਇਹੀ ਹੈ ਕਿ ਸਾਇਲੈਂਟ ਅਟੈਕ।
ਇਹ ਮੌਤ ਦਾ ਕਾਰਨ ਪਤਾ ਲੱਗਿਆ ਜੀ ਕੀ ਹੈ?
ਪਹਿਲਾਂ ਕੋਈ ਪ੍ਰੋਬਲਮ ਨਹੀਂ ਸੀ, ਕੁਛ ਨਹੀਂ ਸੀ, ਤੇ ਅਟੈਕ ਦਾ ਹੀ ਇਹ ਹੈ ਜੀ। ਤੇ ਲੱਗੇ ਹੋਏ ਨੇ ਜੀ। ਬਸ ਹੁਣ ਤਾਂ ਇਹੀ ਹੈ ਜੀ, ਤੁਹਾਨੂੰ ਵੀ ਇਹੀ ਬੇਨਤੀ ਹੈ, ਮੀਡੀਆ ਰਾਹੀਂ ਵੀ ਇਹ ਬੇਨਤੀ ਹੈ, ਚੀਮਾ ਸਾਹਿਬ ਨੂੰ, ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ, ਸਾਰਿਆਂ ਨੂੰ ਇਹੀ ਬੇਨਤੀ ਹੈ ਜੀ ਕਿ ਸਾਡੀ ਮਤਲਬ ਬਾਡੀ ਲਿਆਉਣ ਦੇ ਵਿੱਚ ਸਾਡੀ ਪਰਿਵਾਰ ਦੀ ਮਦਦ ਕੀਤੀ ਜਾਵੇ, ਕਿਉਂਕਿ ਪਰਿਵਾਰ ਨੂੰ ਧਰਵਾਸ ਮਿਲੂਗਾ, ਅੰਤਮ ਰਸਮਾਂ ਆਪਣੇ ਹੱਥਾਂ ਨਾਲ ਕਰ ਲੈਣਗੇ ਤਾਂ ਥੋੜ੍ਹੀ ਬਹੁਤੀ ਪਰਿਵਾਰ ਨੂੰ ਤਸੱਲੀ ਹੋ ਜਾਂਦੀ ਹੈ ਜੀ। ਤੇ ਬਸ ਇਹੀ ਬੇਨਤੀ ਹੈ, ਪਲੀਜ਼ ਸਾਡੀ ਇਹ ਗੱਲ ਤੁਸੀਂ ਜ਼ਰੂਰ ਅੱਗੇ ਪਹੁੰਚਾਇਓ।
ਜੀ, ਕੀ ਨਾਮ ਹੈ ਤੁਹਾਡਾ, ਕੀ ਰਿਸ਼ਤੇਦਾਰੀ ਪੈਂਦੀ ਹੈ ਜਸਵੀਰ ਨਾਲ ਜੀ?
ਮੇਰਾ ਨਾਮ ਰਾਮ ਸਿੰਘ ਸਿੱਧੂ ਹੈ ਜੀ। ਜਸਵੀਰ ਮੇਰਾ ਸਾਡੂ ਹੈ ਜੀ, ਇੱਕ ਵੱਡੇ ਭਰਾ ਦੀ ਤਰ੍ਹਾਂ, ਯਾਨੀ ਸਾਡਾ ਕੋਈ ਇੱਕ ਆਮ ਸਾਡੂ ਵਾਲਾ ਰਿਸ਼ਤਾ ਨਹੀਂ, ਇੱਕ ਬਹੁਤ ਹੀ ਨੇੜੇ ਦਾ ਤੇ ਵੱਡੇ ਭਰਾ ਦੀ ਤਰ੍ਹਾਂ ਮੇਰੇ ਨਾਲ ਅੱਜ ਤੱਕ ਵੀ ਉਹਨਾਂ ਨੇ ਸਿਰ ਤੇ ਹੱਥ ਰੱਖਿਆ, ਸਪੋਰਟ ਕੀਤੀ ਹੈ।
ਇਹ ਜਿਹੜੇ ਬੱਚੇ ਦੀ ਡੈਥ ਹੋਈ, ਤੁਹਾਡਾ ਕੀ ਲੱਗਦਾ?
ਇਹ ਮੇਰੇ ਸਾਡੂ ਸਾਹਿਬ ਦਾ, ਸਾਲੀ ਸਾਹਿਬ ਦਾ ਬੇਟਾ ਜਾਨੀ।
ਅੱਛਾ, ਕੀ ਕੀ ਕਹਿਣਾ ਜੀ, ਜਿਹੜੀ ਮੌਤ ਹੋਈ, ਕਿਸ ਤਰ੍ਹਾਂ ਮੌਤ ਹੋਈ, ਕਿਸ ਤਰ੍ਹਾਂ ਪਤਾ ਲੱਗਿਆ?
ਮੌਤ ਦਾ ਤਾਂ ਦੇਖੋ ਜੀ ਡਿਸਟੈਂਸ ਤੇ ਹੈ। ਹੁਣ ਤੱਕ ਜਿਹੜੀ ਖਬਰ ਮੰਨ ਕੇ ਚਲੋ ਮਿਲੀ ਹੈ ਵੀ ਉਹ ਸਾਇਲੈਂਟ ਅਟੈਕ, ਬੱਚਾ ਦੂਸਰੇ ਬੱਚੇ ਨੇ ਜਾ ਕੇ ਜਦੋਂ ਪਤਾ ਲੱਗਿਆ, ਲੰਮਾ ਟਾਈਮ ਤੋਂ ਫੋਨ ਤੇ ਟੱਚ ਨਹੀਂ, ਤਾਂ ਉਹਨੂੰ ਮੈਸੇਜ ਲਾਇਆ ਛੋਟੇ ਬੱਚੇ ਨੂੰ, ਉਹਨੇ ਜਾ ਕੇ ਉੱਥੇ ਦੇਖਿਆ, ਜਦੋਂ ਪੁਲਿਸ ਦੀ ਮਦਦ ਦੇ ਨਾਲ ਗੇਟ ਖੋਲ੍ਹਿਆ ਤਾਂ ਉਹਦੀ ਡੈੱਡ ਬੋਡੀ ਜਿਹੜੀ ਮਿਲੀ, ਉਹਨੂੰ ਸਾਇਲੈਂਟ ਅਟੈਕ ਹੈ। ਬਾਕੀ ਉੱਥੇ ਦੀ ਜਿਹੜੀ ਹੁਣ ਇਨਫੋਰਮੇਸ਼ਨ ਹੈ, ਪੋਸਟਮਾਰਟਮ ਤੋਂ ਬਾਅਦ ਦੀਆਂ ਰਿਪੋਰਟਾਂ ਦੇ ਮੁਤਾਬਕ
ਬੱਚੇ ਦੀ ਜੇ ਆਪਾਂ ਨੇਚਰ ਦੀ ਗੱਲ ਕਰ ਲਈਏ ਜੀ, ਕਿਸ ਤਰ੍ਹਾਂ ਵਿਚਰਦਾ ਸੀ ਪਰਿਵਾਰ ਦੇ ਵਿੱਚ?
ਬਹੁਤ ਜ਼ਿਆਦਾ, ਬਹੁਤ, ਮੈਂ ਕਹਿੰਦਾ ਅੱਜ ਦੀ ਜਨਰੇਸ਼ਨ ਨੂੰ ਮੈਂ ਕਹਿੰਦਾ ਇੱਕ ਤਰ੍ਹਾਂ ਦਾ ਇਸ ਤੇ ਬੰਦਾ ਸੀ, ਹਰ ਇੱਕ ਦਾ ਦਿਲ ਮੋਹ ਲੈਣ ਵਾਲਾ, ਹਰ ਇੱਕ ਨੂੰ ਪਿਆਰ ਕਰਨ ਵਾਲਾ। ਸਾਨੂੰ ਜਿਹੜੀ ਬਾਹਲੀ ਜ਼ਿਆਦਾ ਇਸ ਚੀਜ਼ ਦੀ ਸੱਟ ਹੈ, ਉਹ ਇਹ ਹੈ ਵੀ ਪਿਛਲੇ 12 ਤਰੀਕ ਜਨਵਰੀ ਨੂੰ ਵਾਪਸ ਗਿਆ ਆਇਆ ਸੀ। ਮੇਰੇ ਨਾਲ ਉਹਨੇ ਕਾਫੀ ਟਾਈਮ ਸਪੈਂਡ ਕੀਤਾ, ਹਜੂਰ ਸਾਹਿਬ ਦੀ ਵੀ ਯਾਤਰਾ ਕੀਤੀ, ਵੈਸੇ ਵੀ ਰਿਹਾ।
ਤੇ ਹਰ ਇੱਕ ਨੂੰ ਮੋਹ ਲੈਣ ਵਾਲਾ, ਜਿਹਨੂੰ ਇੱਕ ਵਾਰੀ ਵੀ ਮਿਲ ਗਿਆ ਉਹ ਮੰਨ ਕੇ ਚਲੋ ਉਹਦੇ ਨਾਲ ਹਮੇਸ਼ਾ ਦੇ ਐਸੇ ਸੰਬੰਧ ਬਣਾ ਜਾਂਦਾ ਸੀ, ਬੰਦਾ ਉਹਨੂੰ ਯਾਦ ਰੱਖਦਾ ਸੀ। ਬਹੁਤ ਹੀ ਪਿਆਰਾ ਬੱਚਾ।
ਯਾਨੀ ਮਹੀਨਾ ਪਹਿਲਾਂ ਹੀ ਵਾਪਸ?
ਮਹੀਨਾ ਹਾਂ ਹਾਲੇ ਹੋਇਆ ਨਹੀਂ, ਪਿਛਲੇ 12।
ਉੱਥੇ ਕੀ ਕੰਮ ਕਰਦੇ ਸੀ ਜੀ?
ਉੱਥੇ ਸੇ ਕੰਸਟਰਕਸ਼ਨ ਦੇ ਕੰਮ ਸੀ ਜੀ ਇਹਨਾਂ ਦਾ, ਉਹਦੇ ਨਾਲ ਕਰਦੇ ਸੀ। ਜਿਹੜਾ ਹਾਲੇ ਹੁਣ ਨਵੀਆਂ ਵਿਉਂਤ ਬਾਣੀਆਂ ਸੀ ਹੋਰ ਤੀ ਉੱਥੇ ਲੀਗਲ ਹੋ ਗਿਆ ਸੀ ਤੇ ਇਸ ਤੋਂ ਬਾਅਦ ਅੱਗੇ ਯਾਨੀ ਮੈਰਿਜ ਲਈ ਹੋਰ ਪਰ ਹੁਣ ਦੀ ਤਿਆਰੀਆਂ ਸੀ, ਬਲਕਿ ਹੋਰ ਅੱਗੇ ਦੀ ਜ਼ਿੰਦਗੀ ਜਿਉਣ ਵੇਲੇ ਮੇਰੇ ਨਾਲ ਰਾਏ ਵੀ ਹੋਈ ਵੀ ਬੇਟਾ ਹੁਣ ਭੱਜ ਨੱਠ ਨਾ, ਕੋਈ ਆਪਦਾ ਕੋਈ ਸਟੋਰ ਜਾਂ ਕੋਈ ਇਸ ਤਰ੍ਹਾਂ ਦਾ ਕੰਮ ਕਰੋ।
ਵਿਆਹ ਦੀ ਤਿਆਰੀਆਂ ਕਰ ਰਹੇ ਸੀ?
ਕਹਿੰਦੇ ਹਾਂ ਮਾਸੜ ਜੀ, ਅਸੀਂ ਇਸ ਤਰ੍ਹਾਂ ਹੀ ਕਰਾਂਗੇ, ਹੋਰ ਕਰਾਂਗੇ। ਮੈਂ ਆਪਣੀ ਜ਼ਿੰਦਗੀ ਜਿਉ। ਬਾਕੀ ਮਾਂ ਪਿਓ ਦਾ ਜੇ ਇਹ ਕਹਿ ਲਈਏ ਵੀ ਇੱਥੇ ਹੁਣ ਆਪਾਂ ਸ਼ਬਦਾਂ 'ਚ ਤਾਂ ਨਹੀਂ ਬਿਆਨ ਕਰ ਸਕਦੇ ਵੀ ਉਹ ਕੀ ਮਹਿਸੂਸ ਹੋ ਰਿਹਾ, ਉਹ ਕੀ ਹੋ ਰਿਹਾ।
ਹੂੰ। ਬੋਡੀ ਲੈ ਕੇ ਆਉਣ ਵਾਸਤੇ ਕਿਸ ਤਰ੍ਹਾਂ ਦੇ ਤੁਸੀਂ ਯਤਨ ਕਰ ਰਹੇ ਹੋਗੇ, ਕੀ ਸਰਕਾਰਾਂ ਨੂੰ ਅਪੀਲ ਕਰਨੀ ਚਾਹੁੰਦੇ?
ਸਰਕਾਰਾਂ ਨੂੰ ਅਪੀਲ ਇਹੀ ਹੈ ਜੀ, ਦੇਖੋ ਜਿੱਥੇ ਲੀਗਲੀ ਤੌਰ ਤੇ ਸਰਕਾਰਾਂ ਸਾਨੂੰ ਮੰਨ ਕੇ ਚਲੋ ਮਦਦ ਕਰ ਸਕਦੀਆਂ ਨੇ ਲਿਆਉਣ ਦੀ ਜਾਂ ਕਿਸੇ ਤਰ੍ਹਾਂ ਵੀ ਉਹ ਕਰਨ, ਤਾਂ ਕਿ ਮਾਪਿਆਂ ਦਾ ਜਿਹੜਾ ਇਹ ਹੈ ਜਾਂ ਰਿਸ਼ਤੇਦਾਰਾਂ ਨੂੰ ਜਿੰਨੇ ਦਿਨ ਲਾਸ਼ ਨਹੀਂ ਆਉਂਦੀ ਆਪਾਂ ਉਹਨੂੰ ਸੰਸਕਾਰ ਨਹੀਂ ਕਰਦੇ, ਉਸ ਤੋਂ ਬਾਅਦ ਭੋਗ ਨਹੀਂ ਜਾਂਦੇ, ਉਦੋਂ ਤੱਕ ਤੁਹਾਨੂੰ ਦੇਖ ਲਓ ਵੀ ਜ਼ਿੰਦਗੀ ਕਿਵੇਂ ਹੈ। ਉਸ ਤੋਂ ਬਾਅਦ ਕਿਤੇ ਨਾ ਕਿਤੇ ਧਰਵਾਸਾ ਹੁੰਦਾ ਜ਼ਿੰਦਗੀ ਹੈ। ਵੈਸੇ ਤਾਂ ਹੁਣ ਜਿਹੜੇ ਨਾਲ ਜਿੰਨੇ ਜੁੜੇ ਹੋਏ ਨੇ ਜੀ ਸਾਰੇ, ਜਿੰਨੇ ਸਾਹ ਰਹਿ ਗਏ ਜ਼ਿੰਦਗੀ ਦੇ, ਤੁਹਾਨੂੰ ਪਤਾ ਹੀ ਹੈ ਕਿਵੇਂ ਹੋਣਗੇ, ਪਰ ਫਿਰ ਵੀ ਆਪਾਂ ਕਹਿੰਦੇ ਵੀ ਜਿੰਨਾ ਚਿਰ ਆਪਾਂ ਅੰਤਮ ਕਿਰਿਆਵਾਂ ਨਹੀਂ ਕਰ ਲੈਂਦੇ, ਹੋਰ ਨਹੀਂ ਲੈਂਦੇ, ਉਹਨਾਂ ਚਿਰ ਤਾਂ ਕਿਤੇ ਜਾ ਕੇ ਆਪਾਂ ਬਹੁਤ ਜ਼ਿਆਦਾ ਤਕਲੀਫ ਦੇ ਵਿੱਚ ਹਾਂ। ਇਸ ਕਰਕੇ ਸਰਕਾਰਾਂ ਨੂੰ ਬੇਨਤੀ ਹੈ ਹੋਰ ਹੈ ਵੀ ਮਦਦ ਕੀਤੀ ਜਾਵੇ ਜਿਵੇਂ ਵੀ ਹੁੰਦੀ ਹੈ ਵੀ ਤਾਂ ਕਿ ਬੱਚਾ ਉਹ ਆਵੇ ਇੱਥੇ, ਮਾਪਿਆਂ ਨੂੰ, ਉਹਦੇ ਰਿਸ਼ਤਿਆਂ ਨੂੰ, ਸੰਬੰਧੀਆਂ ਨੂੰ, ਯਾਰਾਂ ਦੋਸਤਾਂ ਨੂੰ ਇਸ ਚੀਜ਼ ਦਾ ਕਿਤੇ ਮਾੜਾ ਮੋਟਾ ਧਰਵਾਸ ਹੋਵੇ।